Director GGN Institute of Management and Technology ਦੇ ਤੌਰ ਤੇ ਕੰਮ ਕਰਦਾ। ਮੈਂ ਆਪਣੇ ਆਫਿਸ ਤੋਂ ਨਿਕਲ ਕੇ ਇਸ ਵੇਲੇ ਘਰ ਨੂੰ ਜਾ ਰਿਹਾ ਸੀਗਾ। ਇਹ ਮੇਰਾ ਰੂਟੀਨ ਰਸਤਾ ਹੈਗਾ ਜੀ। ਤੋ ਇੱਥੇ ਤੱਕ ਜਦੋਂ ਅਸੀਂ ਪਹੁੰਚੇ ਹਾਂ ਤੇ ਇੱਕਦਮ ਡੈਸ਼ਬੋਰਡ ਦੇ ਵਿੱਚੋਂ ਹਲਕਾ ਜਿਹਾ ਧੂੰਆਂ ਨਿਕਲਿਆ। ਅਸੀਂ ਇੱਕਦਮ ਗੱਡੀ ਰੋਕ ਲਈ ਤਾਂ ਕਿ ਅਸੀਂ ਦੇਖ ਸਕੀਏ ਵੀ ਕੀ ਹੈਗਾ, ਤੇ ਇੱਕਦਮ ਹੀ ਅੱਗ ਜਿਹੜੀ ਹੈ ਨਾ, ਉਹ ਭੜਕ ਪਈ ਜੀ ਅੰਦਰੋਂ।
ਸਰ, ਕਾਰਨ ਕੀ ਹੋਇਆ ਜਿਹੜਾ ਅੱਗ ਲੱਗੀ ਹੈ? ਕਾਰਨ ਕੀ ਸੀਗਾ ਜੀ?
ਕਾਰਨ ਪਤਾ ਨਹੀਂ ਜੀ, ਇਹ ਤਾਂ ਹੁਣ ਕੋਈ ਐਕਸਪਰਟ ਹੀ ਦੱਸ ਸਕਦਾ। ਸਾਨੂੰ ਤਾਂ ਇਹ ਲੱਗਦਾ ਵੀ ਬਸ ਅੱਗ ਲੱਗੀ ਤੇ ਗੱਡੀ ਗਈ।
ਇਲੈਕਟ੍ਰਿਕ ਸ਼ਾਰਟ ਹੋ ਸਕਦਾ ਹੈ।
ਅੱਜ ਤੱਕ ਦੇਖੋ ਜੀ, 2014 ਤੋਂ ਇਹ ਗੱਡੀ ਮੇਰੇ ਕੋਲ ਹੀ ਹੈ। ਅਸੀਂ ਇਹਨੂੰ ਡਰਾਈਵ ਕਰਦੇ ਹਾਂ, ਮੈਂ ਆਪ ਨਹੀਂ ਡਰਾਈਵ ਕਰਦਾ, ਮੇਰੇ ਨਾਲ ਡਰਾਈਵਰ ਹੁੰਦਾ ਮੇਰਾ, ਉਹੀ ਡਰਾਈਵ ਕਰਦਾ ਜੀ।
ਉਸ ਸਮੇਂ ਕਿੰਨੇ ਲੋਕ ਸਵਾਰ ਸੀ?
ਤੇ ਅੱਜ ਤੱਕ ਕਦੇ ਕੋਈ ਇਸ਼ੂ ਬਣਿਆ ਨਹੀਂ ਗਾ। ਫੁੱਲੀ ਇੰਸ਼ੋਰਡ ਹੈ, ਅਸੀਂ ਹਰ ਸਾਲ ਇੰਸ਼ੋਰੈਂਸ ਇਹਦੀ ਕਰਾਈ ਦੀ ਹੈ, ਸਰਵਿਸ ਵੀ ਕਰਵਾਈ ਦੀ ਹੈ ਟਾਈਮਲੀ। ਤੋ ਬਾਕੀ ਹੁਣ ਪਤਾ ਨਹੀਂ ਕੀ ਹੋਏਗਾ ਜੀ, I don't know.
ਅੱਛਾ, thank you.
ਇਹ ਕਾਰ ਹੈਗੀ ਹੈ ਇੰਡੀਕਾ CS।
ਅੱਛਾ।
ਇਹ ਡਰਾਈਵਰ ਜਾ ਰਿਹਾ ਸੀ, ਉਹ ਧੂੰਆਂ ਜਿਹਾ ਦੇਖਿਆ ਨਿਕਲਦਾ ਡੈਸ਼ਬੋਰਡ ਤੋਂ, ਥੱਲੇ ਉਤਰ ਕੇ ਦੇਖਿਆ ਤਾਂ ਇੱਕਦਮ ਅੱਗ ਲੱਗੀ ਉਹਨੂੰ, ਡਰਾਈਵਰ ਦੇ ਦੱਸਣ ਮੁਤਾਬਕ।
ਕਿੰਨੇ ਲੋਕ ਸੀ ਇਹ 'ਚ ਸਵਾਰ, ਪਤਾ ਲੱਗਿਆ ਸਰ?
ਇੱਥੇ ਡਰਾਈਵਰ ਤੇ ਦੋ ਤਿੰਨ ਬੰਦੇ ਸਵਾਰ।
ਤੇ ਬਚਾਅ ਨੇ ਜੀ ਉਹ, ਉਹਨਾਂ ਦਾ ਬਚਾਅ?
ਹਾਂ, ਬਚਾਅ, ਬਿਲਕੁਲ ਬਚਾਅ।
ਤੇ ਗੱਡੀ?
ਗੱਡੀ ਤਾਂ ਸੜ ਗਈ, ਤੁਹਾਡੇ ਸਾਹਮਣੇ ਸੁਆਹ ਹੋ ਗਈ ਜੀ।
ਸਵਾਹ ਹੋ ਗਈ।
ਹਾਂਜੀ ਹਾਂਜੀ।
ਤੇ ਕਿੰਨੀ ਦੇਰ ਬਾਅਦ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਪਹੁੰਚਦੀ ਹੈ?
ਗੱਡੀ 15 ਕੁ ਮਿੰਟ ਲੱਗ ਹੀ ਗਏ ਇਹਨੂੰ।
ਠੀਕ ਹੈ, ਤੇ ਲੱਗਦਾ ਜੇ ਸੂਚਿਤ ਪਹਿਲਾਂ ਕੀਤਾ ਹੁੰਦਾ ਤੇ ਜੇ ਪਹੁੰਚ ਜਾਂਦੇ ਚਾਹੀਦੀ ਤੇ ਬਚਾਅ ਹੋ ਜਾਣਾ ਸੀ।
ਨਹੀਂ, ਅੱਗ ਤਾਂ ਸੀ ਕੰਮ ਨਹੀਂ ਦੀ, ਪਹਿਲਾਂ ਸੂਚ ਤਾਂ ਪਹਿਲਾਂ ਹੀ ਹੋ ਗਿਆ ਸੀ, ਫਿਰ ਵੀ ਇਹਦਾ 5 ਮਿੰਟ 'ਚ ਹੋ ਗਿਆ ਕੰਮ ਇਹਦਾ।
5 ਮਿੰਟ।
ਹੂੰ।